ਜੀ ਤੇ ਮੇਰੇ ਇੱਧਰ ਬੱਬੀ ਬਾਦਲ ਜੀ, ਜੋ ਸਾਡੇ ਸਪੋਕਸਪਰਸਨ ਨੇ, ਉਹ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਲ ਹੈਗੇ ਆ। ਅੱਜ ਅਸੀਂ ਤੁਹਾਨੂੰ ਇਸ ਕਰਕੇ ਬੁਲਾਇਆ ਹੈਗਾ ਕਿ ਆਪਣੀ ਆਦਤ ਦੇ ਮੁਤਾਬਕ ਬੀਜੇਪੀ ਨੇ, ਉਹਨਾਂ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਜਿੱਦਾਂ ਬੀਜੇਪੀ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰਦੀ ਰਹੀ ਹੈ, ਅੱਜ ਫੇਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਚਾਰ ਤਰੀਕ ਨੂੰ ਜਿਹੜੇ ਰਿਜ਼ਲਟ ਆਏ ਨੇ, ਚਾਹੇ ਉਹ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ, ਲੋਕਾਂ ਨੇ ਬੀਜੇਪੀ ਨੂੰ ਬੁਰੀ ਤਰ੍ਹਾਂ ਨਕਾਰਿਆ। ਬੀਜੇਪੀ ਦੀ ਤਾਨਾਸ਼ਾਹੀ, ਲੋਕਤੰਤਰ ਵਿਰੁੱਧ ਔਰ ਸੰਵਿਧਾਨ ਦੇ ਵਿਰੁੱਧ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਖਿਲਾਫ ਜੋ ਉਹਨਾਂ ਦਾ ਹੰਕਾਰ ਸੀ ਔਰ ਜਿਸ ਤਰੀਕੇ ਨਾਲ ਲਗਾਤਾਰ ਪੂਰੇ ਹਿੰਦੁਸਤਾਨ 'ਚ ਉਹਨਾਂ ਨੇ ਪ੍ਰਚਾਰ ਕੀਤਾ ਚਾਰ ਸੌ ਪਾਰ, ਉਹ ਸਿਰਫ ਉਹਨਾਂ ਦਾ ਜਿਹੜਾ ਰਥ ਸੀ ਉਹ ਦੋ ਸੌ ਚਾਲੀ ਤੇ ਆ ਕੇ ਰੁਕ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਬੁਰੀ ਤਰੀਕੇ ਨਾਲ। ਔਰ ਲੋਕ ਚਾਹੁੰਦੇ ਸੀ ਕਿ ਬੀਜੇਪੀ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੇ, ਬੀਜੇਪੀ ਜੀਡੀਪੀ ਦੇ ਉੱਤੇ ਗੱਲ ਕਰੇ, ਬੀਜੇਪੀ ਦੇਸ਼ ਦੀਆਂ ਬਾਕੀ ਸਮੱਸਿਆਵਾਂ ਦੇ ਉੱਤੇ, ਮਹਿੰਗਾਈ ਦੇ ਉੱਤੇ ਗੱਲ ਕਰੇ, ਬੀਜੇਪੀ ਕਿਸਾਨਾਂ ਦੀ ਗੱਲ ਕਰੇ, ਬੀਜੇਪੀ ਵਪਾਰੀਆਂ ਦੀ ਗੱਲ ਕਰੇ, ਪਰ ਬੀਜੇਪੀ ਸਿਰਫ ਤੇ ਸਿਰਫ ਜਿਹੜਾ ਹੈਗਾ ਧਾਰਮਿਕ ਤੇ ਵੰਡ ਪਾਊ ਰਾਜਨੀਤੀ ਕਰਦੀ ਰਹੀ। ਪੂਰੇ ਇਕੱਲੇ ਹਿੰਦੁਸਤਾਨ 'ਚ ਨਹੀਂ, ਬਲਕਿ ਜੇ ਅਸੀਂ ਪੰਜਾਬ ਦੀ ਵੀ ਗੱਲ ਕਰੀਏ, ਅਕਸਰ ਪੰਜਾਬ ਦੇ ਵਿੱਚ ਤੁਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ, ਲੋਕ ਇੱਕ ਚੀਜ਼ ਅਕਸਰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਨਾ ਤਿੰਨ 'ਚ ਹੈ ਤੇ ਨਾ ਤੇਰਾਂ 'ਚ ਹੈ, ਔਰ ਇਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੀ ਸਿੱਧ ਹੋ ਗਿਆ ਹੈਗਾ। ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ ਛੇ ਪਰਸੈਂਟ ਜਾਂ ਸੱਤ ਪਰਸੈਂਟ ਤੋਂ ਵੱਧ ਕੇ ਸਤਾਰਾਂ ਪਰਸੈਂਟ ਹੋ ਗਿਆ, ਜਦ ਕਿ ਇਹ ਕੋਰਾ ਝੂਠ ਹੈਗਾ। ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਆ ਕਿ ਪਹਿਲਾਂ ਤੁਸੀਂ ਤਿੰਨ ਸੀਟਾਂ ਤੇ ਲੜਦੇ ਹੁੰਦੇ ਸੀ, ਹੁਣ ਤੁਸੀਂ ਤੇਰਾਂ ਸੀਟਾਂ ਤੇ ਲੜੇ ਹੋ। ਸੁਭਾਵਿਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈ ਵੱਲ ਨੂੰ ਪੈਂਦੀਆਂ ਸੀ, ਅੱਜ ਉਹ ਤੁਹਾਨੂੰ ਪਈਆਂ ਨੇ। ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ, ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀ ਹੋਈ ਸੀ, ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਹੁਣ ਬੀਜੇਪੀ ਜ਼ੀਰੋ ਤੇ ਆ ਗਈ ਹੈ। ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਵੋਗੇ ਆਪਣੇ ਪਦ ਤੋਂ, ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਤੇ ਬੀਜੇਪੀ ਜਿਹੜੀ ਹੈ ਉਹ ਲਗਾਤਾਰ ਥੱਲੇ ਗਈ ਹੈਗੀ ਹੈ।
ਫਿਰ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ, ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣੀ ਕੁਰਸੀ ਬਚਾਉਣ ਦੇ ਲਈ ਕੀਤਾ ਜਾ ਰਿਹਾ ਹੈਗਾ। ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ, ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ, ਮੈਂ ਅਬੋਹਰ ਦੀ ਗੱਲ ਕਰ ਰਿਹਾ ਵਾਂ, ਉੱਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ, ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ। ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ। ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ, ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ। ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਹੈ। ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ, ਜਦੋਂ ਹਰਿਆਣਾ ਦੀ ਬੀਜੇਪੀ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ, ਬਾਰਡਰਾਂ ਦੇ ਉੱਤੇ, ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ, ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ, ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ। ਇਹ ਚੀਜ਼ਾਂ ਜਿਹੜੀਆਂ ਉਹ ਜੱਗ ਜ਼ਾਹਰ ਹੈ। ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ, ਉਦੋਂ ਵੀ ਉਹਨਾਂ ਨੇ ਆਪਣੇ ਸਵਾਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ। ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ, ਉਹ ਮੁੱਦੇ ਤਾਂ ਹੁਣ ਬੀਜੇਪੀ 'ਚ ਵੀ ਨੇ। ਔਰ ਉਹਨਾਂ ਨੇ ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਆਪਣੀ ਹੈਸੀਅਤ ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ ਜਿਹਨੂੰ ਦੋ ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ, ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ। ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਦਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫੇਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ, ਤਾਂ ਕੀ ਹੁਣ ਜਾਖੜ ਸਾਹਿਬ ਇੱਥੋਂ ਭਾਜਪਾ ਤੋਂ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ? ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਗੁੰਮਰਾਹਕੁਨ ਪ੍ਰਚਾਰ ਜਿਹੜਾ ਤੁਹਾਡਾ ਉਹ ਹੁਣ ਕੰਮ ਨਹੀਂ ਕਰਦਾ ਜਾਖੜ ਸਾਹਿਬ। ਉਹ ਜਿਹੜੀ ਝੂਠ ਦੀ ਰਾਜਨੀਤੀ ਹੈ ਉਹਦਾ ਸਮਾਂ ਥੋੜਾ ਹੁੰਦਾ ਆ। ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਤੁਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕੀਤੀ, ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੇ, ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਬੋਲੇ। ਔਰ ਕੇਂਦਰ ਸਰਕਾਰ ਜਦੋਂ ਸਾਡਾ ਆਰਡੀਐਫ ਤੇ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਰੱਖ ਕੇ ਬੈਠੀ ਹੋਈ ਹੈ ਪਿਛਲੇ ਕਈ ਦੋ ਢਾਈ ਸਾਲਾਂ ਤੋਂ, ਤੁਸੀਂ ਉਸ ਦੇ ਹੱਕ ਦੇ ਵਿੱਚ ਨਹੀਂ ਬੋਲੇ। ਸੋ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਔਰ ਦੂਸਰੇ ਬੰਨੇ ਤੁਹਾਡੀ ਅਗਵਾਈ ਦੇ ਵਿੱਚ ਬੀਜੇਪੀ ਜਿਹੜੀ ਹੈ ਉਹ ਦੋ ਤੋਂ ਜ਼ੀਰੋ ਤੇ ਆਈ ਹੈਗੀ ਹੈ, ਤੁਹਾਨੂੰ ਉਸ ਚੀਜ਼ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ। ਮੈਂ ਬੇਨਤੀ ਕਰੂੰਗਾ ਸਾਡੇ ਸੰਨੀ ਆਹਲੂਵਾਲੀਆ ਜੀ ਨੂੰ ਕਿ ਉਹ ਆਪਣੀ ਗੱਲ ਰੱਖਣ।
ਜਿਹੜਾ ਪ੍ਰਧਾਨ ਖੁਦ ਆਪਣੀਆਂ ਸੀਟਾਂ ਹਾਰ ਗਿਆ ਹੋਵੇ ਤੇ ਚੁਣੇ ਹੋਏ ਮੁੱਖ ਮੰਤਰੀ ਬਾਰੇ ਇਹੋ ਜਿਹੇ ਲਫ਼ਜ਼ ਬੋਲ ਰਿਹਾ, ਮੈਂ ਸਮਝਦਾ ਕਿ ਜਾਖੜ ਸਾਹਿਬ ਨੂੰ ਜਾਂ ਤਾਂ ਘਬਰਾਹਟ ਹੈ ਜਾਂ ਡਰ ਹੈ ਕਿ ਉਹਨਾਂ ਦੀ ਕੁਰਸੀ ਜਾਣ ਵਾਲੀ।
ਪੰਜਾਬ ਦੇ ਪੁੱਤ, ਪੰਜਾਬ ਦੇ ਇਹੋ ਜਿਹਾ ਨਾਮ, ਜਿਨ੍ਹਾਂ ਦਾ ਨਾਮ ਜਦ ਲੋਕਾਂ ਨੇ ਮੈਸੇਜ ਕਰਕੇ ਕਿਹਾ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੀਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਔਰ ਜਿਨ੍ਹਾਂ ਨੂੰ ਹਿਸਟਰੀ ਦੇ ਅੰਦਰ ਸਭ ਤੋਂ ਜ਼ਿਆਦਾ ਐਮਐਲਏ ਭੇਜੇ ਪੰਜਾਬ ਦੇ ਲੋਕਾਂ ਨੇ, ਉਹਨਾਂ ਬਾਰੇ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਜੀ ਇਹਨਾਂ ਦਾ ਘਰ ਹੁਣ ਖਾਲੀ ਹੋਊਗਾ। ਮੈਂ ਸਮਝਦਾ ਵੀ ਜਾਖੜ ਸਾਹਿਬ, ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਤੁਸੀਂ ਕੀ ਗੱਲਾਂ ਕਰਦੇ ਜੇ। ਬਾਨਵੇਂ ਐਮਐਲਏ ਹੋਣ ਜਿਨ੍ਹਾਂ ਦੇ, ਉਹਨਾਂ ਨੂੰ ਇਹ ਕਹਿ ਦੇਣਾ। ਔਰ ਇਹ ਬੀਜੇਪੀ ਪਹਿਲੀ ਵਾਰ ਨਹੀਂ ਕਰ ਰਹੀ, ਬੀਜੇਪੀ ਪਹਿਲਾਂ ਵੀ ਕਈ ਵਾਰ ਧਮਕਾ ਚੁੱਕੀ ਹੈ ਕਿ ਅਸੀਂ ਪੰਜਾਬ ਦੀ ਸਰਕਾਰ ਗੇਰ ਦਾਂਗੇ, ਅਸੀਂ ਇਹੋ ਜਿਹੇ ਕੰਮ ਕਰ ਦਾਂਗੇ। ਇਹ ਹੁਣ ਪੰਜਾਬ ਦੇ ਲੋਕਾਂ ਨੂੰ ਹੋਰ ਨਵਾਂ ਚੱਕਰਾਂ 'ਚ ਨਾ ਪਾਓ ਤੁਸੀਂ।
ਪੰਜਾਬ ਦੀ ਆਮ ਟੀਮ ਵਧਦੀ ਔਰ ਰੰਗਲਾ ਪੰਜਾਬ ਬਣਾਉਣ ਲਈ ਕੰਮ ਕਰੋ।
ਅੱਗੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੋਚ ਹੈ ਕਿ ਚੁਣਾਵ ਕਿਸ 'ਚ ਲੜਦੇ ਜੀ, ਇਹ ਤੇ ਜੀ ਰੱਬ ਦੇ ਅਵਤਾਰ ਨੇ, ਕਹਿੰਦੇ ਚਾਰ ਸੌ ਪਾਰ ਨੇ। ਇਹ ਬਾਅਦ ਚ ਬਾਅਦ ਚ ਕੀ ਕਹਿੰਦੇ ਸੀਗੇ, ਅਸੀਂ ਇਹ ਕਰਤਾ ਉਹ ਕਰਤਾ। ਆਮ ਆਦਮੀ ਪਾਰਟੀ ਤਾਂ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਦੀ ਹੈ, ਆਪਣੀ ਡਿਵੈਲਪਮੈਂਟ ਦੇ ਉੱਤੇ ਇਲੈਕਸ਼ਨ ਲੜਦੀ ਹੈ। ਇਹਨਾਂ ਦੀਆਂ ਦੋ ਸੀਟਾਂ ਸੀਗੀਆਂ, ਜ਼ੀਰੋ ਰਹਿ ਗਈਆਂ, ਪਰ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਸੀ, ਪਰ ਇਹਨਾਂ ਨੇ ਨਵਾਂ ਸੁੱਟ ਲਈ ਛੱਡਤੀ ਕਿ ਲੋ ਜੀ ਇਹ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਇੱਥੋਂ ਜਾ ਰਹੇ ਨੇ। ਇਲੈਕਟਿਡ ਔਰ ਸਿਲੈਕਟਡ 'ਚ ਫਰਕ ਹੁੰਦਾ ਜਾਖੜ ਜੀ। ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਤਾਇਆ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਅੰਡਰ ਬਾਨਵੇਂ ਐਮਐਲਏ ਜਿੱਤੇ ਨੇ। ਉਹਨਾਂ ਦਾ ਜਦ ਨਾਮ ਆਇਆ ਸੀਗਾ ਤਾਂ ਪੂਰੇ ਪੰਜਾਬ ਦੇ ਅੰਦਰ ਜਿਸ ਹਿਸਾਬ ਦੀ ਹਵਾ ਉੱਠੀ ਸੀਗੀ, ਉਹ ਹਵਾ ਜਿਹੜੀ ਹੈਗੀ ਹੈ ਉਸ ਤੋਂ ਡਰੋ। ਜਿਸ ਹਿਸਾਬ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ ਜੀ, ਹੁਣ ਇਹ ਹੋ ਜਾਊਗਾ, ਹੁਣ ਉਹ ਹੋ ਜਾਊਗਾ, ਡਰ ਉਹਨਾਂ ਨੂੰ ਕੀ ਹੈ? ਜਿਵੇਂ ਨੀਲ ਗਰਗ ਜੀ ਨੇ ਕਿਹਾ ਕਿ ਉਹਨਾਂ ਤੋਂ ਬਾਅਦ ਚ ਆਇਆ ਇੱਕ ਨੌਜਵਾਨ ਜਿਹੜੇ ਕਿ ਕਾਂਗਰਸ 'ਚ ਵੀ ਉਹਨਾਂ ਦੇ ਸਾਥੀ ਸੀਗੇ, ਉਹ ਮੰਤਰੀ ਬਣ ਗਏ। ਔਰ ਇਹ ਦੇਖੀ ਜਾਂਦੇ ਚਾਰੋਂ ਪਾਸੇ ਕਿ ਨਾ ਤਾਂ ਐਮਪੀ ਦੀ ਟਿਕਟ ਮਿਲੀ ਇਹਨਾਂ ਨੂੰ, ਨਾ ਮੌਕਾ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਵੀ ਤੁਸੀਂ ਲੜੋ, ਔਰ ਉੱਤੋਂ ਮੰਤਰੀ ਬਣਾਤਾ ਜਿਹੜਾ ਜੂਨੀਅਰ ਆਇਆ ਸੀ ਉਸ ਤੋਂ ਬਾਅਦ। ਇਸ ਕਰਕੇ ਇਹਨਾਂ ਦੀ ਫਰਸਟ੍ਰੇਸ਼ਨ ਹੈ ਜਿਹਨੂੰ ਬਾਰ-ਬਾਰ ਇਹ ਕਹਿੰਦੇ ਆ। ਭਾਰਤੀ ਜਨਤਾ ਪਾਰਟੀ ਇਲੈਕਸ਼ਨ ਕਿਸ ਮੁੱਦੇ ਤੇ ਲੜਦੀ ਹੈ? ਮੰਗਲ ਸੂਤਰ ਆਪਕੇ ਛਿਨੇ ਜਾਏਂਗੇ। ਮੋਦੀ ਸਾਹਿਬ ਆ ਕੇ ਬਾਰ-ਬਾਰ ਕੀ ਕਹਿੰਦੇ ਸੀਗੇ, ਕਿਹੋ ਜਿਹੀ ਗੱਲਾਂ ਕਰਦੇ ਸੀ? ਇਸ ਹਿਸਾਬ ਨਾਲ ਜਿਸ ਹਿਸਾਬ ਦਾ ਇਹਨਾਂ ਦਾ ਹਾਲ ਹੋਇਆ ਪੰਜਾਬ ਦੇ ਅੰਦਰ, ਇਹਨਾਂ ਨੂੰ ਸੁਧਰ ਜਾਣਾ ਚਾਹੀਦਾ। ਪਰ ਜਿਸ ਹਿਸਾਬ ਦੀਆਂ ਗੱਲਾਂ ਕਰ ਰਹੇ, ਸਾਡਾ ਪਰਸੈਂਟੇਜ ਵੱਧ ਗਿਆ, ਸੀਟ ਦੋ ਤੋਂ ਜ਼ੀਰੋ ਚਲੀ ਗਈ, ਪਰ ਗੱਲਾਂ ਫਿਰ ਵੀ ਕਿ ਜੀ ਸਾਡਾ ਇਹ ਹੋ ਗਿਆ। ਪਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਬਾਰ-ਬਾਰ ਲੱਗੇ ਹੋਏ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਜਿਸ ਹਿਸਾਬ ਨਾਲ ਡਿਵੈਲਪਮੈਂਟ ਦੇ ਕੰਮ ਕਰ ਰਹੇ ਸੀਗੇ, ਉਸੇ ਹਿਸਾਬ ਨਾਲ ਹੁਣ ਵੀ ਕਰਦੇ ਪਏ ਨੇ। ਔਰ ਇਹ ਜਿਹੜੀਆਂ ਵੀ ਸਿਸਟਮ ਦੇ ਅੰਦਰ ਚੀਜ਼ਾਂ ਚੱਲਦੀਆਂ ਨੇ, ਹਸਪਤਾਲਾਂ ਦੀ ਗੱਲ ਕਰ ਲਓ, ਸਕੂਲ ਦੀ ਗੱਲ ਕਰ ਲਓ, ਅੱਜ ਵੀ ਡਿਵੈਲਪਮੈਂਟ ਦੀ ਗੱਲ ਕਰ ਲਓ, ਇੰਪਲੋਇਮੈਂਟ ਦੀ ਗੱਲ ਕਰ ਲਓ, ਕਿਹਨੇ ਸਭ ਤੋਂ ਜ਼ਿਆਦਾ ਕੰਮ ਕੀਤਾ ਸਾਰਿਆਂ ਨੂੰ ਪਤਾ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਔਰ ਜਿਸ ਹਿਸਾਬ ਦੀ ਜਿਸ ਹਿਸਾਬ ਦੀਆਂ ਇਹ ਗੱਲਾਂ ਕਰਦੇ ਨੇ ਨਾ ਜਾਖੜ ਸਾਹਿਬ, ਇਹਨਾਂ ਨੂੰ ਪਤਾ ਵੀ ਇਹਨਾਂ ਦਾ ਟਾਈਮ ਆ ਚੁੱਕਿਆ, ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਫ ਨਹੀਂ ਕਰਨਾ।
ਅੱਜ ਲੜਾਈ ਸੀਗੀ ਸੰਵਿਧਾਨ ਨੂੰ ਬਚਾਉਣ ਦੀ। ਜਿਸ ਹਿਸਾਬ ਨਾਲ ਇਹਨਾਂ ਨੇ ਹੇਰਾ ਫੇਰੀਆਂ ਕੀਤੀਆਂ ਹਰ ਇੱਕ ਸਟੇਟ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਜਿਸ ਹਿਸਾਬ ਨਾਲ ਹੇਰਾ ਫੇਰੀ ਕੀਤੀਆਂ, ਉਹ ਸਾਰਿਆਂ ਦੇ ਅੱਗੇ ਕਲੀਅਰ ਹੈ। ਔਰ ਅਸੀਂ ਤੁਹਾਡੇ ਥਰੂ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਸੁਨੀਲ ਜਾਖੜ ਜਿਹੜੀਆਂ ਵੀ ਗੱਲਾਂ ਆਪਣੇ ਮਨੋਂ ਸੋਚ-ਸੋਚ ਕੇ ਬੋਲਦੇ ਰਹਿੰਦੇ ਨੇ, ਕਰਦੇ ਰਹਿੰਦੇ ਨੇ, ਉਹਨਾਂ ਦੀ ਕੋਈ ਵੈਲਿਊ ਨਹੀਂ। ਇਹ ਹਾਰੇ ਹੋਏ ਬੰਦੇ ਨੇ ਔਰ ਇਹਨਾਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ। ਮੈਂ ਹੁਣ
ਬੱਬੀ ਬਾਦਲ ਜੀ।
ਧੰਨਵਾਦ। ਸਭ ਤੋਂ ਪਹਿਲਾਂ ਮੈਂ ਇਹ ਵੀ ਕਲੀਅਰ ਕਰ ਦਿਆਂ ਕਿ ਮਾਨ ਸਾਹਿਬ ਜਿਹੜੇ ਕਿ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ, ਉਹਨਾਂ ਨੂੰ ਜਲੰਧਰ ਕੋਠੀ ਲੈ ਕੇ ਰਹਿਣ ਦੀ ਲੋੜ ਨਹੀਂ, ਉਹਨਾਂ ਨੂੰ ਉੱਥੇ ਰਹਿਣ ਦੀ ਨਹੀਂ, ਪੰਜਾਬ ਉਹਨਾਂ ਦੇ ਕਣ ਕਣ ਵਿੱਚ ਵਸਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ। ਸੋ ਮੈਂ ਜਾਖੜ ਸਾਹਿਬ ਤੁਹਾਡੀ ਵਿਚਾਰਧਾਰਾ ਸਮਝ ਸਕਦੇ ਹਾਂ ਅਸੀਂ। ਆਮ ਆਦਮੀ ਪਾਰਟੀ ਇਸ ਗੱਲ ਦਾ ਖੰਡਨ ਕਰਦੀ ਹੈ ਕਿ ਪਹਿਲਾਂ ਤਾਂ ਜਾਖੜ ਸਾਹਿਬ ਦੀ ਇਹ ਵਿਚਾਰਧਾਰਾ ਰਹੀ ਕਿ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ ਤਾਂ ਕਾਂਗਰਸ ਛੱਡਤੀ। ਜਦੋਂ ਅਹੁਦੇ ਦੇ ਲਾਲਚ ਕਾਂਗਰਸ ਛੱਡੀ, ਫਿਰ ਪਹਿਲਾਂ ਉਹਨਾਂ ਨੂੰ ਅਬੋਹਰ ਦੇ ਲੋਕਾਂ ਨੇ ਰਿਜੈਕਟ ਕੀਤਾ, ਫਿਰ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ ਔਰ ਆਖਰ ਵਿੱਚ ਉਹਨਾਂ ਨੂੰ ਉਹਨਾਂ ਦੀ ਪਾਰਟੀ ਹਾਈ ਕਮਾਂਡ ਨੇ ਰਿਜੈਕਟ ਕਰਤਾ, ਜਿਨ੍ਹਾਂ ਨੇ ਕਿਹਾ ਕਿ he is a failed president. ਕਿੱਦਾਂ ਕਿਹਾ? ਜਦੋਂ ਆਮ ਆਦਮੀ ਨੂੰ, ਕਿਸੇ ਵੀ ਬੰਦੇ ਨੂੰ ਮੰਤਰੀ ਪਦ ਦੇਣਾ ਹੀ ਹੈ ਤਾਂ why not Jakhar? Why was Bittu chosen? Because ਆਮ ਉਹ ਜਿਹੜੀ ਭਾਜਪਾ ਨੇ ਇਹ ਮੰਨਿਆ ਕਿ ਜਿਹੜਾ ਸਾਡਾ ਪ੍ਰਧਾਨ ਹੈ ਉਹ ਜਾਖੜ ਇਹ ਫੇਲਡ ਪ੍ਰੈਜ਼ੀਡੈਂਟ ਹੈ। ਔਰ ਦੂਸਰੀ ਗੱਲ ਇਹ ਹੈ ਕਿ ਜਾਖੜ ਸਾਹਿਬ ਨੂੰ ਬੁਰੇ ਬੁਰੇ ਸੁਪਨੇ ਆਉਂਦੇ ਹੈ, ਅਬ ਤੇਰਾ ਕਿਆ ਹੋਗਾ ਸੁਨੀਲ। ਕਾਰਨ ਕੀ ਹੈ ਕਿ ਏਜੰਡਾ ਲਾਗੂ ਕਰਨ ਲੱਗ ਗਿਆ ਰਵਨੀਤ ਬਿੱਟੂ। ਉਹਨਾਂ ਨੂੰ ਖਾਲੀ ਕੋਠੀਆਂ ਹੀ ਦਿਸਦੀਆਂ ਔਰ ਉਹ ਖਾਲੀ ਕੋਠੀਆਂ ਕਿਸੇ ਹੋਰ ਦੀਆਂ ਨਹੀਂ, ਉਹਨਾਂ ਦਾ ਆਪਦਾ ਭਾਜਪਾ ਦਾ ਖਾਲੀ ਦਫ਼ਤਰ ਹੈ, ਜਿਹੜਾ ਕਿ ਹੁਣ ਮੇਰੇ ਖਿਆਲ ਨਾਲ ਜਾਖੜ ਸਾਹਿਬ ਨੂੰ ਆਪਣੀ ਪ੍ਰਧਾਨਗੀ ਤੋਂ ਹੱਥ ਧੋਣੇ ਪੈਣਗੇ। ਸੋ ਸਾਡਾ ਕਹਿਣ ਦਾ ਮਤਲਬ ਹੈ, ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਹੜਾ ਦਸ ਕਿੱਲਿਆਂ ਦਾ ਆਮ ਸਧਾਰਨ ਕਿਸਾਨ ਪਰਿਵਾਰ ਦਾ ਬੱਚਾ ਹੈ, ਦੂਜੇ ਪਾਸੇ ਅ ਸੈਂਸ ਆਫ ਐਂਟਾਈਟਲਮੈਂਟ ਲੈ ਕੇ ਜੰਮੇ ਹੋਏ ਸੁਨੀਲ ਜਾਖੜ, ਜਿਨ੍ਹਾਂ ਦੇ ਪਰਿਵਾਰ ਨੇ ਪਹਿਲਾਂ ਵੱਡੇ ਵੱਡੇ ਪਦਾਂ ਤੇ ਰਹਿ ਕੇ ਵੀ ਕਦੇ ਪਾਰਟੀ ਦੀ ਵਫਾਦਾਰੀ ਨਹੀਂ ਕੀਤੀ ਔਰ ਅੱਜ ਪੰਜਾਬ ਦੇ ਲੋਕਾਂ ਤੇ ਸ਼ਰਮਨਾਕ ਹਾਰ ਤੋਂ ਬਾਅਦ ਹੰਕਾਰ ਉਹਨਾਂ ਦਾ ਅਜੇ ਤੱਕ ਨਹੀਂ ਗਿਆ। ਹੁਣ ਤਾਂ ਤੁਹਾਨੂੰ ਆਰਐਸਐਸ ਨੇ ਵੀ ਹੰਕਾਰੀ ਕਹਿਤਾ, ਜਿਹੜੀ ਆਰਐਸਐਸ ਨੇ ਪਾਲ ਪੋਸ ਕੇ ਭਾਜਪਾ ਨੂੰ ਵੱਡਾ ਕੀਤਾ ਹੈ, ਜਿਹਦਾ ਪਟਾ ਭਾਜਪਾ ਦੇ ਗਲ ਵਿੱਚ ਹੈ, ਅੱਜ ਉਹੀ ਸੰਘ ਕਹਿ ਰਿਹਾ ਹੈ ਕਿ ਭਾਜਪਾ ਹੰਕਾਰੀ ਹੋ ਚੁੱਕੀ ਸੀ। ਔਰ ਜਾਖੜ ਸਾਹਿਬ ਉਸੇ ਹੰਕਾਰ ਦਾ ਬਹੁਤ ਵੱਡਾ ਬੋਝ ਲਈ ਫਿਰਦੇ ਹੈ, ਜਿਹੜੇ ਸਾਡੇ ਮੁੱਖ ਮੰਤਰੀ ਤੇ ਤੰਚ ਕੱਸਦੇ ਹੈ, ਲੇਕਿਨ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ।
ਕਾਰਨ ਕੀ ਹੈ ਕਿ ਜਾਖੜ ਸਾਹਿਬ ਨੂੰ ਪਤਾ ਹੈ ਕਿ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤਾ, ਪਾਰਟੀ ਨੇ ਰਿਜੈਕਟ ਕਰਤਾ, ਹੁਣ ਜਾਖੜ ਸਾਹਿਬ ਲਈ ਹੋਰ ਕੋਈ ਜਗ੍ਹਾ ਨਹੀਂ ਬਚਦੀ, ਝੂਠੇ ਇਲਜ਼ਾਮ ਲਾ ਰਹੇ ਨੇ ਔਰ ਇਹ ਬਿਲਕੁਲ ਗਲਤ ਗੱਲ ਹੈ। ਮੁੱਖ ਮੰਤਰੀ ਜੀ ਕੋਈ ਕੋਠੀ ਨਹੀਂ ਲੈ ਰਹੇ ਔਰ ਕੋਈ ਉੱਥੇ ਰਹਿਣ ਦੀ ਲੋੜ ਨਹੀਂ। ਮੁੱਖ ਮੰਤਰੀ ਜੀ ਦੇ ਦਿਲ ਵਿੱਚ ਪੰਜਾਬ ਵਸਦਾ ਹੈ, ਪੰਜਾਬ ਦੇ ਲੋਕਾਂ ਦੇ ਮੁੱਦੇ ਚੌਵੀ ਘੰਟੇ ਉਹਨਾਂ ਦੇ ਮਨ 'ਚ ਰਹਿੰਦੇ ਆ। ਬਹੁਤ ਬਹੁਤ ਧੰਨਵਾਦ।
ਕਿਸੇ ਦਾ ਕੋਈ ਸਵਾਲ?
ਨੀਲ ਜੀ, ਲਗਾਤਾਰ ਬੈਠਕਾਂ ਦਾ ਦੌਰ ਚੱਲ ਰਿਹਾ ਹੈ ਰਾਘਵ ਚੱਢਾ ਨੂੰ।